ਤਾ ਵੱਡੀ ਖਬਰ ਸਾਹਮਣੇ ਆ ਰਹੀ ਜਿੱਥੇ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸੁੱਖੀ ਨੂੰ ਦਲ ਬਦਲੀ ਦਾ ਨੋਟਿਸ ਜਾਰੀ ਹੋਇਆ ਦੱਸਦੀ ਕਿ ਉਹਨਾਂ ਨੂੰ 11 ਫਰਵਰੀ ਪੇਸ਼ ਹੋਣ ਦੇ ਜੋ ਹੁਕਮ ਵੀ ਸੁਣਾਏ ਗਏ ਨੇ ਤਾਂ ਇਸੇ ਤੇ ਹੀ ਜ਼ਿਆਦਾ ਜਾਣਕਾਰੀ ਲਵਾਂਗੇ ਫੋਨ ਲਾਈਨ ਤੇ ਸਾਡੇ ਸਹਿਯੋਗੀ ਅਵਨੀਤ ਜੁੜ ਗਏ ਨੇ ਜੀ ਵੀ ਨੀ ਤਾਂ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਜਿੱਥੇ ਵਿਧਾਇਕ ਨੂੰ ਨੋਟਿਸ ਜਾਰੀ ਹੋਇਆ ਹੈ ਕਿ ਕਹੋਗੇ ਬਿਲਕੁਲ ਦੇਖੋ ਜਿਸ ਸੰਬੰਧ ਦੇ ਨਾਲ ਡਾਕਟਰ ਸੁਖੀ ਸ਼੍ਰੀ ਰੋਮਣੀ ਇੱਕ ਆਦੀਦਲ ਚੜਕੇ ਆਵਾਦੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਸੀ ਤੇ ਉਹਨਾਂ ਦੀ ਇਸ ਕੁਆਲਿਫਿਕੇਸ਼ਨ ਨੂੰ ਲੈ ਕੇ ਇੱਕ ਪਟੀਸ਼ਨ ਜਿਹੜੀ ਹੈ ਚੰਡੀਗੜ੍ਹ ਦੇ ਜਿਹੜੇ ਵਕੀਲ ਨੇ ਐਚੀਆ ਰੋੜਾ ਜਿਹੜੇ ਹਾਈ ਕੋਰਟ ਦੇ ਵਿੱਚ ਫਾਈਲ ਕਰਦੇ ਆ ਉਹਨਾਂ ਦੀ ਤਰਫੋਂ ਪਟੀਸ਼ਨ ਜਿਹੜੀ ਹੈ ਉਹ ਵਿਧਾਨ ਸਭਾ ਦੇ ਵਿੱਚ ਪਾਇਸ਼ ਕੀਤੀ ਗਈ ਸੀ ਜਿਸ ਦੇ ਵਿੱਚ ਉਹਨਾਂ ਨੇ ਮੰਗ ਕੀਤੀ ਸੀ ਕਿ ਡਾਕਟਰ ਸੁਖੀ ਹੈ ਇਹਨਾਂ ਦੀ ਜਲਦੀ ਤਲਬੀਆ ਲਾਉਂਦੇ ਹੈ ਇਸੋ ਕੰਟੈਕਸਟ ਜਿਹੜਾ ਸੰਵਿਧਾਨ ਉਪੰਬੀ ਗਿਆ ਤਾਂ ਇਹ ਬਹਿਸ ਇਹੋ ਕਿ ਭਾਵੇਂ ਉਹ ਕੁਆਲਿਫਾਈ ਕੀਤਾ ਜਾਏ ਕਿਉਂਕਿ ਪਾਰਟੀ ਦੇ ਟਿਕਟ ਤੇ ਚੋਣ ਲੜੇ ਸੀ ਯਾਨੀ ਸ਼੍ਰੋਮਣੀ ਅਕਾਲੀ ਦਲ ਦੇ ਟਿਕਟ ਤੇ ਚੋਣ ਲੜੇ ਸੀ ਉਸੇ ਟਿਕਟ ਤੇ ਜਿੱਤੇ ਸੀ ਔਰ ਉਸ ਤੋਂ ਬਾਅਦ ਇਹਨਾਂ ਨੇ ਬਿਨਾਂ ਜਿਹੜੀ ਮжоਰਿਟੀ ਹੁੰਦੀ ਹੈ ਕਿਉਂਕਿ ਜਿਹੜਾ ਸਿੱਧ ਤੌਰ ਤੇ ਐਂਟੀ ਡਿਫੈਕਸ਼ਨ ਜਿਹੜਾ ਹੈ ਬਣਿਆ ਹੋਇਆ ਕਿ ਅਗਰ ਤੁਸੀਂ ਪਾਰਟੀ ਦੀ ਸਹਿਮਤੀ ਤੋਂ ਬਿਨਾਂ ਪਾਰਟੀ ਛੱਡਦੇ ਹੋਏ ਪ੍ਰੋਪਰ ਆંકੜੇ ਦੇ ਬਿਨਾਂ ਪਾਰਟੀ ਛੱਡਦੇ ਤਾਂ ਤੁਹਾਨੂੰ ਡਿਸਕਵালিਫਾਈ ਜੜਾ ਉਹ ਕੋਸ਼ਿਸ਼ ਕੀਤਾ ਜਾਂਦਾ ਹੈ ਤੇ ਉਸ ਦੇ ਤਹਿਤ ਇਰਾਨੇ ਕਮਿਸ਼ਨ ਪਾਇੀ ਗਈ ਸੀ ਕਿ ਉਸ ਕਮਿਸ਼ਨ ਦੇ ਪਰਸੰਗਿਆਲ ਰਹੇ ਹੋਏ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੋਲ ਤਾਂ ਸਿੰਘ ਸੰਧਵਾ ਦੇ ਤਰਫੋਂ ਨੋਟਿਸ ਜੜਾ ਉਹ ਜਾਰੀ ਹੋਇਆ ਜਿਸ ਦੇ ਵਿੱਚ ਇਸ ਪਟੀਸ਼ਨ ਦੇ ਉੱਪਰ ਸੁਣਵਾਈ ਲਈ 11 ਫਰਵਰੀ ਦੀ ਧਿਕ ਜੜੀ ਹੈ ਫਾਈਨਲ ਕੀਤੀ ਗਈ ਹੈ 11 ਫਰਵਰੀ ਨੂੰ ਸਵੇਰੇ 6:11 ਵਜੇ ਸੰਸਦਭਾ ਸਕਟੇਟ ਕਮੇਟਰੀ ਦੇ ਵਿੱਚ ਇਹ ਸਰ ਪਟੀਸ਼ਨ ਦੇ ਉੱਪਰ ਸੁਣਵਾਈ ਹੋਈ ਹੈ ਡਾਕਟਰ ਸੁਖੀਨ ਤੋਂ ਅਡੀਟ ਪੇਜ ਕੇ ਉਹਨਾਂ ਦਾ ਜਵਾਬ ਮੰਗਿਆ ਗਿਆ ਹੈ ਕਿ ਤੁਸੀਂ ਇਸ ਮਸਲੇ ਦੇ ਉੱਪਰ ਆ ਕੇ ਆਪਣਾ ਜਵਾਬ ਜਿਹੜਾ ਉਹ দাখিল ਕਰੋ ਕਿ ਕਿਉਂ ਨਾ ਤੁਹਾਨੂੰ ਗੇਟ ਕੁਆਲੀਫਾਈ ਕੀਤਾ ਜਾਏ ਇਸ ਕਾਰਨ ਟ੍ਰੈਨ ਉੱਤੇ ਔਰ ਜਿਹੜੀ ਪਟੀਸ਼ਨ ਪਟੀਸ਼ਨਰ ਨੇ ਜਿਹੜੀ ਰਿਕੁਐਸਟ ਕੀਤੀ ਹੈ ਕਿ ਤੁਹਾਡੇ ਸੈਲਰੀ ਔਰ ਅਲਾਉਂਸਿੰਗ ਜਿਹੜੇ ਨੇ ਹੋਰ ਹੋ ਕੇ ਤੇ ਜਾਣ ਉਸੇ ਬਾਰੇ ਵੀ ਆਪਣਾ ਰਿਪਲਾਈ ਜਿਹੜਾ ਫਾਇਲ ਕਰੋਗੇ ਉਹਨਾਂ ਦੀ ਗੱਲ ਰਹੇਗੀ ਕਿ ਜਦੋਂ 11 ਫਰਵਰੀ ਨੂੰ ਇਸ ਮਸਲੇ ਤੇ ਸੁਣਵਾਈ ਹੁੰਦੀ ਹੈ ਤੇ ਆਪਣੇ ਪੱਖ ਦੇ ਵਿੱਚ ਜੀ ਜੀ तमाम ਜਾਣਕਾਰੀ ਦੇ ਲਈ ਧੰਨਵਾਦ ਆ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ ਬੰਗਾ ਤੋਂ ਵਿਧਾਇਕ ਡਾਕਟਰ ਸੁਖਵਿੰਦਰ ਸਿੰਘ ਸੁਖੀ ਨੂੰ ਦਲ ਬਦਲੀ ਕਾਨੂੰਨ ਤਹਿਤ ਸਪੀਕਰ ਦੇ ਵੱਲੋਂ ਨੋਟਿਸ ਜਾਰੀ ਕੀਤਾ ਗਿਆ ਹੈ 10 ਜਨਵਰੀ ਸੁਖਵਿੰਦਰ ਸੁਖੀ ਨੂੰ 11 ਫਰਵਰੀ ਨੂੰ 11 ਵਜੇ ਸਪੀਕਰ ਸਾਹਮਣੇ ਪੇਸ਼ ਹੋਣਾ ਪਵੇਗਾ ਅਤੇ ਵਿਧਾਇਕ ਤੋਂ ਦੂਸਰੀ ਵਾਰ ਲਿਖਤ ਦੇ ਵਿੱਚ ਜਵਾਬ ਮੰਗਿਆ ਗਿਆ ਤੇ ਤੁਹਾਨੂੰ ਦੱਸ ਦੇ ਕਿ ਬੰਗਾ ਤੋਂ ਸ਼ਰਮ ਨੇ ਅਕਾਲੀ ਦਲ ਦੀ ਟਿਕਟ ਤੋਂ ਜਿਹੜੇ ਸੁਖਵਿੰਦਰ ਸੁਖੀ ਸੀ ਉਹ ਚੋਣ ਮੈਦਾਨ ਦੇ ਵਿੱਚ ਉਤਰੇ ਸਨ ਵੱਡੀ ਜਿੱਤ ਹਾਸਲ ਕੀਤੀ ਸੀ ਜਿਸ ਤੋਂ ਬਾਅਦ ਉਹਨਾਂ ਦੇ ਵੱਲੋਂ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਉਹਨਾਂ ਨੂੰ ਖੁਦ ਆਪ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਤਾਂ ਹੁਣ ਉਹਨਾਂ ਨੂੰ ਦਲ ਬਦਲੀ ਦਾ ਜੋ ਨੋਟਿਸ ਜਾਰੀ ਕੀਤਾ ਗਿਆ ਜਿਸ ਦੇ ਤਹਿਤ ਉਹਨਾਂ ਨੂੰ ਹੁਣ 11 ਫਰਵਰੀ ਨੂੰ ਜੋ ਪੇਸ਼ ਹੋਣਾ ਪਵੇਗਾ ਤੇ ਆਪਣਾ ਜਵਾਬ ਜਿਹੜਾ ਸਪੀਕਰ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾ ਨੂੰ ਸੌਂਪਣਾ ਪਵੇਗਾ